ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਗੱਲ ਕਰਦੇ ਆਂ ਵੀ ਝੋਨੇ 'ਚ ਬਹੁਤ ਕੁਛ ਪਾਤਾ, ਵੀ ਬਹੁਤ ਗੰਦ ਪੈਲ ਸਿੱਟਿਆ ਤੇ ਝੋਨਾ ਉਵੇਂ ਬਣਿਆ ਨਹੀਂ, ਨਾ ਝੋਨੇ ਨੇ ਰੰਗ ਫੜਿਆ, ਵੀ ਕੱਕਾ ਜਿਹਾ ਹੋਈ ਜਾਂਦਾ। ਤੇ ਅੱਜ ਆਪਾਂ ਤੁਹਾਨੂੰ ਝੋਨਾ ਵਿਖਾਉਣੇ ਆ ਤੇ ਗੌਰ ਨਾਲ ਵੇਖਿਓ ਅਖੀਰ ਤੱਕ ਵੀਡੀਓ ਨੂੰ, ਆਪਾਂ ਸਾਰਾ ਕੁਝ ਦੱਸਾਂਗੇ ਇਹਦੇ 'ਚ ਕੀ ਕੁਛ ਪਾਇਆ ਤੇ ਕਿੰਨੀ ਕੁ ਇਹਦੇ 'ਚ ਰੇਹ ਪਾਤੀ ਤੇ ਕਿਹੜੀ ਵੈਰਾਈਟੀ ਆ ਇਹ। ਤੇ ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਹੁਣ ਬਈ ਆਹ ਜਿਹੜਾ ਝੋਨਾ ਤੁਸੀਂ ਵੇਖੀ ਜਾਂਦੇ ਆ, ਇਹ ਝੋਨਾ ਬਈ ਇਹਦਾ ਰੰਗ ਵੇਖੋ ਤੁਸੀਂ, ਕੋਈ ਲੱਗਦਾ ਪੀਲਾ? ਹੁਣ ਜਿਹੜਾ ਦੀਂਹਦਾ ਉਹ ਉੱਤੋਂ ਦੀ ਉਵੇਂ ਦੀਂਹਦਾ ਵੀ ਜਿਹਦਾ ਰੰਗ ਹੋਰ ਹੈ। ਤੇ ਆਹ ਝੋਨੇ ਦੇ ਵਿੱਚ ਅੱਜ ਰੇਹ ਪਾਈ ਨੂੰ 12-13 ਦਿਨ ਹੋ ਗਏ। ਹੁਣ ਤੁਸੀਂ ਆਖੋਗੇ ਝੂਠ ਮਾਰਦਾ, ਮੈਨੂੰ ਝੂਠ ਮਾਰ ਕੇ ਕੀ ਮਿਲਣਾ? 12-13 ਦਿਨ ਹੋ ਗਏ ਰੇਹ ਪਾਈ ਨੂੰ ਤੇ ਹਜੇ ਇੱਕ ਦੋ ਦਿਨ ਹੋਰ ਟਾਈਮ ਨਹੀਂ ਲੱਗਦਾ। ਵੇਖ ਲਓ ਹੁਣ ਤੁਸੀਂ ਕਿੰਨੇ ਦਿਨ ਹੋ ਜਾਣਗੇ, 15 ਦਿਨਾਂ ਤੋਂ ਉੱਤੇ ਰੇਹ ਪਊਗੀ ਇਹਦੇ 'ਚ ਬਈ। ਤੇ ਇਹ ਝੋਨੇ ਦੀ ਜਿਹੜੀ ਵੈਰਾਈਟੀ ਆ ਬਈ, ਇਹ ਹੈਗਾ ਬਾਸਮਤੀ 1718। ਤੇ ਬੂਝਾ ਵੇਖ ਲਓ ਹੁਣ ਤੁਸੀਂ। ਇੱਕ ਹੋਰ ਗੱਲ ਹੈ ਵੀ ਆਪਾਂ ਇਹਦੇ ਵਿੱਚ ਕੀ ਗੰਦ ਬਿੱਲ ਪਾਇਆ, ਉਹ ਵੀ ਆਪਾਂ ਤੁਹਾਨੂੰ ਦੱਸਦੇ ਆਂ। ਇਹਦੇ ਵਿੱਚ ਹੁਣ ਤੱਕ ਦੋ ਵਾਰੀ ਰੇਹ ਪਈ ਆ ਤੇ ਦੋਨੇ ਵਾਰੀ ਪੌਣਾ ਪੌਣਾ ਗੱਟਾ ਕਿੱਲੇ ਦਾ ਪਿਆ। ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਵੀ ਪੌਣਾ ਗੱਟਾ ਕਿੱਲੇ ਦਾ ਆਪਾਂ ਰੇਹ ਦਾ ਪਾਉਂਦੇ ਹੁੰਦੇ ਆ, ਤੇ ਭਲਾ ਬਾਸਮਤੀ ਹੈ ਭਲਾ ਦੂਜਾ ਹੈ। ਆਏਂ ਆ ਵੀ ਜਿਹੜਾ ਲੰਮੇ ਟਾਈਮ ਵਾਲੀ ਵੈਰਾਈਟੀ ਹੈ, ਉਹਦੇ 'ਚ ਇੱਕ ਵਾਰੀ ਵੱਧ ਪੈ ਜਾਂਦੀ ਹੈ ਤੇ ਇਹਦੇ 'ਚ ਇੱਕ ਵਾਰੀ ਘੱਟ ਪੈ ਜਾਂਦੀ ਹੈ। ਬਸ ਉੱਥੇ ਹਿਸਾਬ 'ਚ ਰਹਿ ਜਾਂਦਾ ਕੰਮ। ਜਿਹਦੇ 'ਚ ਹੁਣ ਤੁਸੀਂ 3.5, 4 ਪਾਉਣੇ ਆ, ਉਹਦੇ 'ਚ ਇੱਕ ਅੱਧੀ ਵਾਰੀ ਵੱਧ ਪੈ ਜਾਂਦੀ ਹੈ। ਜਿਹਦੇ 'ਚ ਤੁਸੀਂ ਦੋ ਢਾਈਆਂ 'ਤੇ ਰੱਖਣਾ, ਉਹਦੇ 'ਚ ਇੱਕ ਅੱਧੀ ਵਾਰੀ ਘੱਟ ਪੈ ਜਾਂਦੀ ਹੈ। ਸਾਰੇ ਝੋਨਾ ਇਹ ਤੁਹਾਨੂੰ ਆਏਂ ਵੇਖ ਲਓ ਹੁਣ ਤੁਸੀਂ ਇਹਦੀ ਵੀਡੀਓ ਦੇ ਵਿੱਚ ਤੁਹਾਨੂੰ ਉਵੇਂ ਬਾਰਡਰ ਦੀਂਹਦਾ ਹੋਊਗਾ ਜਿਹੜਾ ਇਹ ਝੋਨਾ। ਹਜੇ ਤੱਕ ਇਹਦੇ 'ਚ ਡੇਢ ਗੱਟਾ ਯੂਰੀਆ ਦਾ ਪਿਆ ਕਿੱਲੇ ਦਾ। ਤੇ ਝੋਨੇ ਦਾ ਬੂਝਾ ਵੇਖ ਲਓ। ਬਾਕੀ ਤੁਸੀਂ ਆਖੋਗੇ ਤੁਹਾਡੇ ਮੀਂਹ ਪੈਂਦੇ ਹੋਣਗੇ। ਇੱਥੇ ਬਾਈ ਜੀ ਇੱਕੋ ਮੀਂਹ ਪਿਆ ਹੈ ਭਾਰਾ ਪੂਰਾ, ਉਹਨੂੰ ਪਏ ਨੂੰ ਵੀ ਮਹੀਨੇ ਦੇ ਨੇੜੇ ਹੋ ਗਿਆ। ਉਦੋਂ ਇਹ ਝੋਨਾ ਲੱਗਿਆ ਲੱਗਿਆ ਸੀਗਾ, ਮਹੀਨਾ 22 ਕੁ ਦਿਨ ਹੋ ਗਏ ਹੋਣਗੇ ਮੀਂਹ ਪਏ ਨੂੰ, ਤੇ ਉਦੋਂ ਇਹ ਝੋਨਾ ਲੱਗਿਆ ਲੱਗਿਆ ਸੀਗਾ। ਤੇ ਇਹ 24-25 ਕੁ ਦਿਨਾਂ ਦਾ ਹੋਊਗਾ ਝੋਨਾ।
ਤੇ ਜਦੋਂ ਇਹ ਵੱਡਾ ਮੀਂਹ ਪਿਆ ਸੀ, ਉਹਨੇ ਵੇਖ ਲਓ ਸਗੋਂ ਦੀ ਇਹਨੂੰ ਫਾਇਦਾ ਤਾਂ ਕੀਤਾ ਕੁਛ ਤੇ ਨੁਕਸਾਨ ਵੀ ਬਹੁਤ ਕੀਤਾ, ਕਿਉਂਕਿ ਮੀਂਹ ਜ਼ਿਆਦਾ ਸੀ ਤੇ ਝੋਨਾ ਡੁੱਬਿਆ ਵਰਗਾ ਸੀਗਾ ਉਦੋਂ। ਸਾਰੇ ਆਹ ਜਿੱਧਰ ਤੁਸੀਂ ਵੇਖਦੇ ਆ, ਇੱਧਰ ਪਾਣੀ ਪਾਣੀ ਸੀਗਾ, ਆਹ ਖਾਲ ਵੀ ਭਰਿਆ ਸੀ, ਇੱਧਰ ਵੀ ਆਹ ਪਾਣੀ ਸੀ, ਪਨੀਰੀ, ਸਾਰਾ ਕੁਛ ਪਾਣੀ ਪਾਣੀ, ਜਲਬੰਬ ਹੀ ਜਲਬੰਬ ਸੀ ਜਿਹੜਾ ਮੀਂਹ ਪਿਆ ਸੀ। ਤੇ ਇੱਕ ਇਹਦੇ 'ਚ ਆਪਾਂ ਪਾਈ ਆ ਬਾਈ ਜੀ ਜ਼ਿੰਕ ਸਲਫੇਟ 33%, ਤੇ ਹੋਰ ਇਹਦੇ 'ਚ ਪਾਇਆ ਇੱਕ ਪਾਊਡਰ। ਹੋਰ ਆਪਾਂ ਇਹਦੇ 'ਚ ਕੁਛ ਵੀ ਨਹੀਂ ਪਾਇਆ, ਨਾ ਕੋਈ ਆਪਾਂ ਇਹਦੇ 'ਚ ਕਲੋਰੋ ਪਾਈ ਹੈ, ਨਾ ਆਪਾਂ ਇਹਦੇ 'ਚ ਕੋਈ ਹੋਰ ਜ਼ਹਿਰ ਪਾਇਆ ਤੇ ਨਾ ਹੀ ਕੋਈ ਆਪਾਂ ਸਪਰੇਅ ਕੀਤੀ ਹੈ ਇਹਨੂੰ ਕਾਲਾ ਕਰਨ ਵਾਲੀ ਜਾਂ ਵੀ ਗਰੋਥ ਕਰਾਉਣ ਵਾਸਤੇ। ਇਹਨਾਂ ਦੋਵਾਂ ਚੀਜ਼ਾਂ ਤੋਂ ਬਿਨਾਂ ਤੇ ਯੂਰੀਆ ਤੋਂ ਬਿਨਾਂ ਆਪਾਂ ਇਹਦੇ 'ਚ ਕੁਛ ਵੀ ਨਹੀਂ ਪਾਇਆ। ਆਪਾਂ ਇਹਦੇ 'ਚ ਡਾਈ ਵੀ ਨਹੀਂ ਪਾਈ ਵੀ ਪਹਿਲਾਂ ਵਾਹਣ 'ਚ ਸੁੱਕੇ 'ਚ ਖਿਲਾਰ ਦਿੰਦੇ ਨੇ ਡਾਈ, ਤੇ ਆਪਾਂ ਉਹ ਵੀ ਨਹੀਂ ਖਿਲਾਰੀ ਇਹਦੇ 'ਚ। ਝੋਨੇ ਦਾ ਰੰਗ ਵੇਖੋ ਤੇ ਝੋਨਾ ਵੇਖੋ। ਆਹ ਅੱਗੇ ਮੈਂ ਤੁਹਾਨੂੰ ਕਿਹਾ ਸੀ ਪਾਸੇ ਪਾਸੇ ਹੁਣ ਤੁਹਾਨੂੰ ਉਹ ਪੀਲਾ ਦੀਂਹਦਾ ਹੋਊਗਾ ਉੱਤੋਂ ਦੀ, ਉਹ ਵੇਖ ਲਓ, ਉਹ ਝੋਨਾ ਤੇ ਆਹ ਝੋਨਾ। ਉਹਦੇ 'ਚ ਇਕੱਲੀ ਰੇਹ ਪਈ ਹੈ, ਬੀਜਿਆ ਵਾ ਝੋਨਾ ਉਹ, ਉਹਨੇ ਪੀਲਾ ਹੋਣਾ ਸੀ ਕਿਉਂਕਿ ਉਹਦੇ 'ਚ ਪਾਣੀ ਨਹੀਂ ਖੜ੍ਹਾ, ਪਾਣੀ ਖੜ੍ਹਨਾ ਫਰਕ ਪੈ ਜਾਣਾ ਸੀ ਰੰਗ ਦਾ, ਤੇ ਤਾਂ ਕਰਕੇ ਉਹ ਪੀਲਾ। ਤੇ ਇਹਦੇ 'ਚ ਰੇਹ ਪਈ ਵੀ ਆ ਦੋ ਵਾਰੀ, ਪਾਊਡਰ ਪਿਆ, ਜਿੰਕ ਪਈ ਹੈ, ਹੋਰ ਕੁਛ ਨਹੀਂ ਕੀਤਾ ਇਹ ਤੋਂ ਬਿਨਾਂ ਕੋਈ ਆਪਾਂ। ਅੱਜ ਹੈਗਾ ਸ਼ੁੱਕਰਵਾਰ ਤੇ ਇਹਦੇ ਵਿੱਚ ਰੇਹ ਪਈ ਵੀ ਹੈ ਮੰਗਲਵਾਰ ਦੀ। ਇੱਕ ਮੰਗਲਵਾਰ ਟੱਪ ਗਿਆ ਤੇ ਦੂਜਾ ਆਉਣ ਵਾਲਾ ਉੱਤੋਂ ਦੀ। ਵੇਖ ਲਓ, ਉਦੋਂ 15 ਦਿਨ ਹੋ ਜਾਣਗੇ। ਮੈਨੂੰ ਸਮਝ ਨਹੀਂ ਲੱਗਦੀ, ਇੱਕ ਪਾਸੇ ਦੂਜੇ ਪਾਸੇ ਵੀ ਇੱਕ ਰੇਹ ਪਾਈ ਵੀ ਹੈ ਹਫ਼ਤੇ ਤੋਂ, ਉਹਦਾ ਰੰਗ ਵੀ ਇਹੋ ਜਿਹਾ ਤੇ ਇਹਦੇ 'ਚ 12-13 ਦਿਨ ਹੋ ਗਏ ਤੇ ਇਹਦਾ ਰੰਗ ਵੇਖ ਲਓ ਝੋਨੇ ਦਾ ਤੁਸੀਂ। ਸਾਰਾ ਹੀ ਆਏਂ ਆ, ਤੁਸੀਂ ਵੇਖ ਲਓ, ਤੁਹਾਨੂੰ ਵੀਡੀਓ 'ਚ ਦਿਖਦਾ ਹੋਊਗਾ। ਐਂ ਨਹੀਂ ਮੈਂ ਇੱਕ ਥਾਂ ਬਹਿ ਕੇ ਤਾਂ ਬਣਾਈ ਆ ਵੀ ਚੱਲ ਜਦੋਂ ਸਾਰਾ ਇੱਕੋ ਜਿਹਾ ਦੂਰ ਤੱਕ ਦੀਂਹਦਾ, ਇਹਦੇ 'ਚ ਕੋਈ ਉਹ ਤਾਂ ਹੈ ਨਹੀਂ। ਤੇ ਇਹ ਸੀ ਆਪਣੀ ਅੱਜ ਦੀ ਵੀਡੀਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਚਲੋ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ।